ਜੀ ਸਤਿ ਸ਼੍ਰੀ ਅਕਾਲ ਦੋਸਤੋ, ਤੁਸੀਂ ਦੇਖ ਰਹੇ ਹੋ ਡੇਲੀ TOPNEWS ਤੋਂ ਤੇ ਅੱਜ ਅਸੀਂ ਤੁਹਾਨੂੰ ਪਚਰੰਗੇ ਸਕੂਲ ਦੀਆਂ ਤਸਵੀਰਾਂ ਦਿਖਾ ਰਹੇ ਹਾਂ ਤੇ ਪ੍ਰਿੰਸੀਪਲ ਨਾਲ ਕਰਦੇ ਹਾਂ ਗੱਲਬਾਤ ਜੀ।
ਹਾਂਜੀ, ਸਤਿ ਸ਼੍ਰੀ ਅਕਾਲ ਜੀ। ਮੈਂ ਗੌਰਮੈਂਟ ਸੀਨੀਅਰ ਸੈਕੰਡਰੀ ਪਚਰੰਗਾ ਸਕੂਲ ਦੇ ਇੰਚਾਰਜ ਤੇ ਸਾਡੇ ਜਿਹੜੇ ਕਿ ਸਕੂਲ ਹੈ ਜਿਹੜਾ ਕਿ ਕਹਿ ਲਓ ਕਿ ਸਟਾਫ ਮੈਂਬਰਸ ਬੜੇ ਵਧੀਆ ਨੇ ਤੇ ਬੱਚਿਆਂ ਦਾ ਰਿਜ਼ਲਟ ਹੈ ਜਿਹੜਾ ਉਹ 100% ਆਇਆ। ਸਾਡੇ ਬੱਚੇ ਬਹੁਤ ਮਿਹਨਤੀ ਨੇ ਤੇ ਅਧਿਆਪਕ ਵੀ ਉਹਨਾਂ ਨੂੰ ਬਹੁਤ ਹੀ ਮਿਹਨਤ ਦੇ ਨਾਲ ਜਿਹੜੇ ਕਿ ਪੜ੍ਹਾਉਂਦੇ ਨੇ, ਜਿਸ ਦੇ ਸਦਕਾ ਹੀ ਜਿਹੜਾ ਅੱਜ ਰਿਜ਼ਲਟ ਇੰਨਾ ਵਧੀਆ ਆਇਆ। ਸਾਡੇ ਸਕੂਲ 'ਚ ਕਹਿ ਲਓ ਕਿ ਹਰ ਇੱਕ ਚੀਜ਼ ਦੀ ਜਿਹੜੀ ਉਹ ਫੈਸਿਲਿਟੀ ਹੈਗੀ ਆ ਤਾਂ ਕਿ ਬੱਚੇ ਆਉਣ ਵਾਲੇ ਭਵਿੱਖ 'ਚ ਚੰਗੇ ਬਣ ਸਕਣ।
ਹਾਂਜੀ ਮੈਡਮ, ਸਕੂਲ ਦਾ ਨਾਂ ਰੌਸ਼ਨ ਕੀਤਾ ਹੈ ਬੱਚਿਆਂ ਨੇ ਤੇ ਆਪਾਂ ਬੱਚਿਆਂ ਦੇ ਸਕੂਲ ਦੇ ਟੀਚਰ ਇੰਚਾਰਜ ਤੋਂ ਮੈਡਮ ਨਾਲ ਗੱਲ ਕਰਦੇ ਹਾਂ।
ਹਾਂਜੀ, ਸਤਿ ਸ਼੍ਰੀ ਅਕਾਲ ਜੀ। ਮੇਰਾ ਨਾਮ ਸੁਸ਼ਮਾ ਹੈ ਔਰ ਮੈਂ ਪਲੱਸ 2 ਕਲਾਸ ਦੀ ਇੰਚਾਰਜ ਰਹੀ ਹਾਂ। ਪਲੱਸ 2 ਕਲਾਸ ਵਿੱਚ ਟੋਟਲ 23 ਵਿਦਿਆਰਥੀ ਸੀ, ਜਿਨ੍ਹਾਂ ਦੇ ਵਿੱਚ ਬੱਚਿਆਂ ਨੇ ਬਹੁਤ ਸੋਹਣੀ ਕਾਰਗੁਜ਼ਾਰੀ ਕੀਤੀ ਹੈ। 90 ਜਿਹੜੇ ਪਰਸੈਂਟ ਤੱਕ ਨੰਬਰ ਜਿਹੜੇ ਬੱਚੇ ਲੈ ਕੇ ਗਏ ਹਨ।
ਠੀਕ ਹੈ ਮੈਮ, ਤੇ ਆਪਾਂ ਬੱਚਿਆਂ ਨਾਲ ਗੱਲਬਾਤ ਕਰਦੇ ਹਾਂ ਜਿਨ੍ਹਾਂ ਨੇ ਟੌਪ ਕੀਤਾ ਹੈ ਜੀ ਪਚਰੰਗੇ ਸਕੂਲ ਚੋਂ। ਹਾਂਜੀ ਬ੍ਰਦਰ, ਕੀ ਨਾਮ ਜੀ?
ਸਰ, ਮੇਰਾ ਨਾਮ ਮੁਕੇਸ਼ ਕੁਮਾਰ ਝੰਮਟ ਆ। ਮੈਂ ਸਰਕਾਰੀ ਸੀਨੀਅਰ ਸੈਕੰਡਰੀ ਸਮਾਰਟ ਸਕੂਲ ਚਰੰਗਾ ਦਾ ਵਿਦਿਆਰਥੀ ਹਾਂ ਅਤੇ ਮੇਰੇ 435 ਨੰਬਰ ਆਏ ਸਨ ਅਤੇ ਮੈਂ ਦੂਸਰੀ ਪੋਜੀਸ਼ਨ ਪ੍ਰਾਪਤ ਕੀਤੀ ਹੈ।
ਤੇ ਬੱਚੇ ਨੇ ਬਹੁਤ ਵਧੀਆ ਸਕੂਲ ਦਾ ਨਾਂ ਰੌਸ਼ਨ ਕੀਤਾ ਤੇ ਅਗਲੇ ਬੱਚੇ ਤੋਂ ਜਾਂਦੇ ਹਾਂ ਜੀ।
ਮਾਰਨਿੰਗ ਸਰ, ਮੈਂ ਸਰਕਾਰੀ ਸੀਨੀਅਰ ਸੈਕੰਡਰੀ ਸਕੂਲ ਪਚਰੰਗਾ ਦਾ ਵਿਦਿਆਰਥੀ ਹਾਂ। ਮੈਂ 452 ਨੰਬਰ ਪ੍ਰਾਪਤ ਕੀਤੇ ਆ 90% ਪੇਪਰਾਂ 'ਚ ਅਤੇ ਇਹਦੇ ਵਿੱਚ ਮੇਰੇ ਮਾਪੇ ਅਤੇ ਅਧਿਆਪਕਾਂ ਨੇ ਮੇਰਾ ਬਹੁਤ ਸਹਿਯੋਗ ਕੀਤਾ ਆ, ਜਿਨ੍ਹਾਂ ਦੀ ਮਿਹਨਤ ਕਰਕੇ ਮੈਂ ਇੰਨੇ ਨੰਬਰ ਲੈ ਸਕਿਆ ਪੇਪਰਾਂ 'ਚ।
ਠੀਕ ਹੈ ਜੀ, ਆਪਾਂ ਹੁਣ ਅਗਲੇ ਬੱਚੇ ਤੋਂ ਚੱਲਦੇ ਹਾਂ ਜੀ।
ਗੁੱਡ ਮਾਰਨਿੰਗ ਸਰ, ਮੇਰਾ ਨਾਮ ਹਰਪ੍ਰੀਤ ਕੌਰ ਹੈ। ਮੈਂ Government Senior Secondary Smart School Pachranga ਦੀ ਵਿਦਿਆਰਥਣ ਹਾਂ। ਮੇਰੇ 421 ਨੰਬਰ ਆਏ ਹਨ ਪਲੱਸ 2 ਦੇ ਵਿੱਚੋਂ। ਇਹਦੇ ਵਿੱਚ ਮੇਰੇ ਸਕੂਲ ਟੀਚਰਸ ਅਤੇ ਮੇਰੇ ਪੇਰੈਂਟਸ ਨੇ ਮੇਰੀ ਬਹੁਤ ਸਹਾਇਤਾ ਕੀਤੀ। ਉਹਨਾਂ ਨੇ ਮੈਨੂੰ ਕਾਫੀ ਐਪਰੀਸ਼ੀਏਟ ਕੀਤਾ ਤਾਂ ਕਿ ਮੇਰੇ ਇੰਨੇ ਵਧੀਆ ਨੰਬਰ ਆ ਸਕਣ। Thank you.
ਠੀਕ ਹੈ ਜੀ, ਆਪਾਂ ਅਗਲੇ ਬੱਚੇ ਨਾਲ ਗੱਲਬਾਤ ਕਰਦੇ ਹਾਂ।
ਗੁੱਡ ਮਾਰਨਿੰਗ ਸਰ, ਮੇਰਾ ਨਾਮ ਰਜਨੀ ਆ। ਮੈਂ ਸਰਕਾਰੀ ਸੀਨੀਅਰ ਸੈਕੰਡਰੀ ਸਕੂਲ ਦੀ ਵਿਦਿਆਰਥਣ ਹਾਂ। ਮੇਰੇ 430 ਨੰਬਰ ਆਏ ਹਨ ਅਤੇ ਮੈਂ ਬਹੁਤ ਖੁਸ਼ ਹਾਂ ਇਸ ਨੰਬਰਾਂ ਤੋਂ। ਮੈਂ ਆਪਣੇ ਮਾਪਿਆਂ ਅਤੇ ਟੀਚਰਾਂ ਦਾ ਦੋਨਾਂ ਦਾ ਧੰਨਵਾਦ ਕਰਦੀ ਹਾਂ।
ਲਓ ਜੀ, ਆਪਾਂ ਅਗਲੇ ਬੱਚੇ ਨਾਲ ਗੱਲਬਾਤ ਕਰਦੇ ਹਾਂ।
ਸਤਿ ਸ਼੍ਰੀ ਅਕਾਲ, ਮੇਰਾ ਨਾਮ ਪਰਨੀਤ ਕੌਰ ਹੈ। ਮੈਂ ਇਸ ਸਾਲ ਹੀ ਆਪਣੀ 12ਵੀਂ ਬਹੁਤ ਹੀ ਵਧੀਆ ਅੰਕਾਂ ਦੇ ਨਾਲ ਪਾਸ ਕੀਤੀ ਹੈ। ਮੇਰੇ 410 ਨੰਬਰ ਆਏ ਹਨ ਅਤੇ ਇਹ ਨੰਬਰ ਪ੍ਰਾਪਤ ਕਰਨ ਵਿੱਚ ਮੇਰੇ ਮਾਪਿਆਂ ਅਤੇ ਅਧਿਆਪਕ ਸਾਹਿਬਾਨਾਂ ਵੱਲੋਂ ਬਹੁਤ ਹੀ ਮੈਨੂੰ ਪ੍ਰੋਤਸਾਹਿਤ ਕੀਤਾ ਗਿਆ ਅਤੇ ਮੈਂ ਬਹੁਤ ਖੁਸ਼ ਹਾਂ ਅਤੇ ਉਹ ਵੀ ਬਹੁਤ ਖੁਸ਼ ਹਨ।
ਠੀਕ ਹੈ ਜੀ, ਤੇ ਨਾ ਦੇਖੋ ਜੀ, ਤੁਹਾਨੂੰ ਬੱਚਿਆਂ ਨਾਲ ਤੁਹਾਡੀ ਗੱਲਬਾਤ ਕਰਾਈ ਹੈ ਜਿਨ੍ਹਾਂ ਨੇ ਸਕੂਲਾਂ ਦਾ ਨਾਂ ਰੌਸ਼ਨ ਕੀਤਾ ਹੈ ਤੇ ਹੁਣ ਆਪਾਂ ਟੀਚਰਸ ਵੈਨ ਤੋਂ ਗੱਲਬਾਤ ਕਰਦੇ ਹਾਂ ਜੀ।
ਸਤਿ ਸ਼੍ਰੀ ਅਕਾਲ ਜੀ, ਮੇਰਾ ਨਾਮ ਗੁਰਪ੍ਰੀਤ ਕੌਰ ਹੈ। ਮੈਂ ਗੌਰਮੈਂਟ ਸੀਨੀਅਰ ਸੈਕੰਡਰੀ ਸਕੂਲ ਪਚਰੰਗਾ 'ਚ ਬਤੌਰ ਇੰਗਲਿਸ਼ ਮਿਸਟਰ ਸੇਵਾ ਨਿਭਾ ਰਹੀ ਹਾਂ। ਇਸ ਸਾਲ ਸਾਡੇ 12ਵੀਂ ਦੇ ਵਿਦਿਆਰਥੀਆਂ ਨੇ ਪਲੱਸ 2 ਦੇ ਵਿੱਚ ਬਹੁਤ ਹੀ ਅੱਛਾ ਰਿਜ਼ਲਟ ਦਿੱਤਾ ਹੈ। ਇਹਦੇ ਲਈ ਮੈਂ ਆਪਣੇ ਸਮੂਹ ਸਟਾਫ ਦੀ ਵੀ ਧੰਨਵਾਦੀ ਹਾਂ ਤੇ ਇਹਨਾਂ ਬੱਚਿਆਂ ਨੂੰ ਬਹੁਤ ਸ਼ਾਬਾਸ਼ ਦਿੰਦੇ ਹਾਂ ਜਿਨ੍ਹਾਂ ਨੇ ਸਾਡੇ ਨਾਲ ਲੱਗ ਕੇ ਪੂਰੀ ਮਿਹਨਤ ਕੀਤੀ ਤੇ ਸਾਡੀ ਕਰਵਾਈ ਹੋਈ ਮਿਹਨਤ ਦਾ ਮੁੱਲ ਮੋੜਿਆ। Thank you ਜੀ।
ਲਓ ਜੀ, ਆਪਾਂ ਹੋਰ ਟੀਚਰ ਨਾਲ ਗੱਲਬਾਤ ਕਰਦੇ ਹਾਂ ਜੀ ਅੱਗੇ।
ਸਤਿ ਸ਼੍ਰੀ ਅਕਾਲ ਜੀ, ਮੇਰਾ ਨਾਮ ਮਨਦੀਪ ਕੁਮਾਰੀ ਹੈ। ਮੈਂ ਸੀਨੀਅਰ ਸੈਕੰਡਰੀ ਸਕੂਲ ਪਚਰੰਗਾ ਵਿਖੇ ਐਜ਼ ਏ ਹਿੰਦੀ ਮਿਸਟਰਸ ਕੰਮ ਕਰ ਰਹੀ ਹਾਂ, ਪਰ ਮੈਂ ਪਲੱਸ 2 ਕਲਾਸ ਨੂੰ ਪੋਲੀਟੀਕਲ ਸਾਇੰਸ ਪੜ੍ਹਾਉਂਦੀ ਹਾਂ। ਬੱਚਿਆਂ ਨੇ ਬਹੁਤ ਜ਼ਿਆਦਾ ਮਿਹਨਤ ਕੀਤੀ ਹੈ ਤੇ ਉਹਨਾਂ ਦਾ ਰਿਜ਼ਲਟ ਜਿਹੜਾ ਆ 100% ਰਿਹਾ ਆ ਤੇ ਆਸ ਕਰਦੇ ਹਾਂ ਕਿ ਬੱਚੇ ਅੱਗੇ ਵੀ ਭਵਿੱਖ ਵਿੱਚ ਇੱਦਾਂ ਹੀ ਮਿਹਨਤ ਕਰਦੇ ਰਹਿਣਗੇ, ਨਾਮ ਰੋਸ਼ਨ ਕਰਨਗੇ। Thank you.
ਲਓ ਜੀ, ਹਾਂਜੀ, ਆਪਾਂ ਹੁਣ ਬੱਚੇ ਦੇ ਫਾਦਰ ਸਾਹਿਬ ਨਾਲ ਗੱਲਬਾਤ ਕਰਦੇ ਆ, ਉਹ ਕਿੰਨਾ ਹੀ ਖੁਸ਼ ਆ, ਬੱਚਿਆਂ ਨੇ ਸਕੂਲ ਦਾ ਨਾਂ ਰੋਸ਼ਨ ਕੀਤਾ ਤੇ ਉਹਨਾਂ ਦਾ ਨਾਂ ਰੋਸ਼ਨ ਕੀਤਾ ਜੀ।
ਹਾਂ ਸਰ, ਮੈਂ ਬਹੁਤ ਖੁਸ਼ ਹਾਂ ਜੀ। ਮੇਰੇ ਮੁੰਡੇ ਨੇ ਸਕੂਲ ਦਾ ਨਾਮ ਵੀ ਰੋਸ਼ਨ ਕੀਤਾ ਅਤੇ ਸਾਡਾ ਵੀ ਨਾਂ ਰੋਸ਼ਨ ਕੀਤਾ ਜੀ।
ਹਾਂਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ ਜੀ।
ਇਹਨਾਂ ਦਾ ਬਹੁਤ ਧੰਨਵਾਦ ਕਰਦਾ ਟੀਚਰਾਂ ਦਾ, ਜਿਨ੍ਹਾਂ ਨੇ ਪੜ੍ਹਾਇਆ ਲਿਖਾਇਆ ਵਧੀਆ ਇਹਨਾਂ ਦਾ ਅਤੇ ਬੱਚੇ ਸਾਡੇ ਪੜ੍ਹੇ ਲਿਖੇ ਆ ਅਤੇ ਬਹੁਤ ਧੰਨਵਾਦ ਕਰਦਾ। ਸਤਿ ਸ਼੍ਰੀ ਅਕਾਲ।
ਜੀ, ਫਾਦਰ ਵੱਲੋਂ ਵੀ ਦੱਸਿਆ ਗਿਆ ਜੀ, ਟੀਚਰਾਂ ਦਾ ਮਤਲਬ ਸੀਗਾ ਜਿਨ੍ਹਾਂ ਦੇ ਕਰਕੇ ਇਹਨਾਂ ਨੇ ਸਕੂਲ ਦਾ ਨਾਂ ਰੋਸ਼ਨ ਕੀਤਾ ਹੈ ਜੀ, ਤੇ ਹੁਣ ਬੱਚਿਆਂ ਦਾ ਮੂੰਹ ਮਿੱਠਾ ਕਰਾਇਆ ਜਾਊਗਾ ਤਾਂ ਵਿਸ਼ੇਸ਼ ਸਨਮਾਨ ਕੀਤਾ ਜਾਊਗਾ ਟੀਚਰਾਂ ਤੇ ਸਟਾਫ ਵੱਲੋਂ।
ਇਹਨਾਂ ਨੂੰ ਹੀ ਦੇ ਦੋ ਅੱਛੇ ਬੱਚੇ ਆ, ਅੱਗੇ ਹੁਣ ਆਪਣਾ ਕੈਰੀਅਰ ਬਣਾਉਣਾ ਆ। ਹਾਂ, ਫੋਕਸ ਆਪਣਾ ਜਿਹੜਾ ਨਾ ਜਿੱਦਾਂ ਅੱਗੇ ਸਹੀ ਰੱਖਿਆ, ਉੱਦਾਂ ਹੀ ਰੱਖਣਾ।
ਬਹੁਤ ਬਹੁਤ ਮੁਬਾਰਕਾਂ।
ਹਾਂਜੀ ਦੋਸਤੋ, ਹੁਣ ਸਕੂਲ ਦੇ ਸਟਾਫ ਅਤੇ ਪ੍ਰਿੰਸੀਪਲ ਵੱਲੋਂ ਆਪਣੇ ਬੱਚਿਆਂ ਦਾ ਵਿਸ਼ੇਸ਼ ਸਨਮਾਨ ਕੀਤਾ ਜਾ ਰਿਹਾ ਜੀ ਸ਼ੀਲਡ ਦੇ ਕੇ। ਬੱਚਿਆਂ ਨੂੰ ਸਨਮਾਨ ਦੇ ਰਹੇ ਆ ਤੇ ਬੱਚਿਆਂ ਦਾ ਆਉਣ ਵਾਲਾ ਫਿਊਚਰ ਵਧੀਆ ਨਿਕਲੇ ਤੇ ਟੀਚਰ ਸਾਹਿਬਾਨ ਵੱਲੋਂ ਉਹਨਾਂ ਨੂੰ ਗੁੱਡ ਵਿਸ਼ੇਸ਼ਾਂ ਦਿੱਤੀਆਂ ਜਾ ਰਹੀਆਂ ਜੀ। ਓਕੇ ਜੀ, thank you. ਜੀ ਦੋਸਤੋ, ਤੁਸੀਂ ਦੇਖਿਆ ਜੀ ਵਿਸ਼ੇਸ਼ ਸਨਮਾਨ ਕੀਤਾ ਗਿਆ ਟੀਚਰਾਂ ਵੱਲੋਂ ਤੇ ਆਪਾਂ ਹੁਣ ਪ੍ਰਿੰਸੀਪਲ ਮੈਮ ਸਾਹਿਬ ਨਾਲ ਗੱਲਬਾਤ ਕਰਦੇ ਹਾਂ ਤੇ ਅੱਗੇ ਸੁਣ।
ਮੈਂ ਸਭ ਤੋਂ ਪਹਿਲਾਂ ਤਾਂ TOPNEWS ਜਿਹੜੇ ਚੈਨਲ ਹੈਗੇ, ਇਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦੀ ਹਾਂ ਕਿ ਇਹਨਾਂ ਨੇ ਸਾਡੇ ਬੱਚਿਆਂ ਦਾ ਹੌਸਲਾ ਵਧਾਉਣ ਵਾਸਤੇ ਐਡਾ ਬੜਾ ਜਿਹੜਾ ਕਦਮ ਚੁੱਕਿਆ ਅਤੇ ਸਾਡੇ ਬੱਚੇ ਬੜੇ ਖੁਸ਼ ਹੋਏ ਅਤੇ ਅਸੀਂ ਵੀ ਬੜੇ ਖੁਸ਼ ਹੈਗੇ ਹਾਂ। ਮੇਰਾ ਸਾਰਾ ਸਟਾਫ ਹੈ ਜਿਹੜਾ, ਉਹ ਵੀ ਬੜਾ ਖੁਸ਼ ਹੈ ਕਿ ਸਾਡੇ ਬੱਚੇ ਆ ਜਿਹੜੇ ਕਿ ਇਸ ਚੀਜ਼ ਤੋਂ ਵੀ ਬੜੇ ਕਹਿ ਲਓ ਵੀ ਕਿ ਉਤਸ਼ਾਹਿਤ ਹੁੰਦੇ ਨੇ ਵੀ ਕਿ ਹਾਂ, ਸਾਨੂੰ ਕਿਸੇ ਨਿਊਜ਼ ਨੇ ਦਿਖਾਇਆ ਏ, ਅਤੇ ਉਸ ਦੇ ਲਈ ਉਹ ਉਹਨਾਂ ਨੂੰ ਕਹਿ ਲਓ ਕਿ ਬਾਕੀ ਆਉਣ ਵਾਲੇ ਬੱਚਿਆਂ ਨੂੰ ਵੀ ਇਹ ਇੱਕ ਮੋਟੀਵੇਸ਼ਨ ਹੈ ਜਿਹੜਾ ਮਿਲਦਾ ਹੈਗਾ। ਮੈਂ ਨਿਊਜ਼ ਚੈਨਲ ਦਾ ਜਿਹੜਾ ਕਿ ਬਹੁਤ ਜ਼ਿਆਦਾ ਧੰਨਵਾਦ ਜਿਹੜਾ ਉਹ ਕਰਦੀ ਹਾਂ।